ਬਣਾਈ ਦੀ ਹੈ ਨਾ, ਦੇਣਾ।
ਵੀਡੀਓ ਭੇਜ।
ਬੜੀ ਜ਼ਰੂਰੀ ਆ ਉਹ।
ਉਹ ਇਹਨਾਂ ਦੇ ਤੇ ਲੇਡੀਜ਼ ਸੀ।
ਲੇਡੀ ਦੇ ਕੜੇ ਮਾਰਿਆ ਉਹਨੇ। ਸਰਵਿਸ ਮੈਂ ਕਹਿੰਦਾ ਪੂਰੀ ਕਰਨੀ ਚਾਹੀਦੀ ਸੀ।
ਥੋੜੀ ਜਿਹੀ ਅੱਗੇ ਪਹੁੰਚੇ, ਉਹ ਸਿਸਟਰ ਮੇਰੇ ਬੈਠੇ ਦੇ ਸੀਗੇ, ਕਹਿੰਦੇ ਖਿੜਕੀ ਖੁੱਲੀ ਰਹਿਣ ਦਿਓ ਤੇ ਖਿੜਕੀ ਇਹ ਕਹਿੰਦਾ।
ਹਾਂ ਚਾਚਾ, ਹਾਂ।
ਰਜਨੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਟਿਆਲਾ ਦੇ ਜੀ, ਹੀਰਾਬਾਦ।
ਤੇ ਮਾਮਲਾ ਕੀ ਹੈ ਜਿਹੜਾ ਡਰਾਈਵਰ ਨਾਲ, ਕੰਡਕਟਰ ਨਾਲ ਲੜਾਈ ਝਗੜਾ ਹੋਇਆ, ਮਾਮਲਾ ਕੀ ਹੈ?
ਮੈਂ, ਮੇਰਾ ਬ੍ਰਦਰ ਤੇ ਮੇਰੇ ਭਾਬੀ, ਅਸੀਂ ਮੋਹਾਲੀ ਗਏ ਸੀਗੇ ਕਿਸੇ ਰਿਲੇਟਿਵਸ ਦੇ ਘਰ। ਮੋਹਾਲੀ ਤੋਂ ਆ ਰਹੇ ਸੀਗੇ। ਮੋਹਾਲੀ ਅਸੀਂ PRTC ਬੱਸ ਫੜੀ ਤੇ ਬੱਸ ਖਾਲੀ ਸੀ, 10-15 ਸਵਾਰੀਆਂ ਸੀਗੀਆਂ ਤੇ ਕੰਡਕਟਰ ਨੇ ਦਰਵਾਜ਼ਾ ਬੰਦ ਕਰਤਾ। ਮੈਂ ਕਿਹਾ, "ਭਾਜੀ, ਗੇਟ ਖੋਲ ਦੋ, ਹਵਾ ਆ ਰਹੀ ਹੈ।" ਕੰਡਕਟਰ ਦੀ ਇਹੀ ਵਰਡਿੰਗ ਸੀ, "ਤੇਰੇ ਜ਼ਿਆਦਾ ਅੱਗ ਲੱਗੀ ਹੈ?" ਠੀਕ ਹੈ, ਮੈਂ ਕਿਹਾ, "ਭਾਜੀ, ਕੰਟਰੋਲ ਨਾਲ ਠੀਕ ਤਰ੍ਹਾਂ ਬੋਲੋ।" ਕਹਿੰਦਾ, "ਤੈਨੂੰ ਜ਼ਿਆਦਾ ਬੋਲਣ ਦੀ ਪਈ ਹੈਗੀ ਹੈ, ਬੋਲਦੀ ਕਿਵੇਂ ਹੈ ਤੂੰ, ਜ਼ਿਆਦਾ ਤੈਨੂੰ ਗਰਮੀ ਲੱਗਦੀ ਹੈ।" ਠੀਕ ਹੈ, ਮੇਰਾ ਬ੍ਰਦਰ ਉੱਠਿਆ, ਕਹਿੰਦਾ, "ਤੂੰ ਕੀ ਗੱਲ ਕਰ ਰਹੇ ਹੋ ਤੁਸੀਂ, ਤਮੀਜ਼ ਨਾਲ ਗੱਲ ਕਰੋ।" ਉਹਨੇ ਬੱਸ ਖੜਾ ਲਈ ਜੀ ਉੱਥੇ, ਠੀਕ ਹੈ।
ਮੋਹਾਲੀ?
ਹਾਂਜੀ, ਮੋਹਾਲੀ ਬੱਸ ਉਹਨੇ ਰੋਕ ਲਈ। ਅੱਗੇ ਜਾ ਕੇ ਥੋੜਾ ਜਿਹਾ 10-15 ਮਿੰਟ ਦੇ ਡਿਸਟੈਂਸ ਤੇ ਉਹਨੇ ਬੱਸ ਰੋਕ ਲਈ, 20-25 ਮਿੰਟ ਉੱਥੇ ਖੜਾਈ ਰੱਖੀ ਬੱਸ। ਕਹਿੰਦਾ, "ਤੁਸੀਂ ਜ਼ਿਆਦਾ ਇਹ ਜੀ ਉਹ ਜੀ," ਗਾਲਾਂ ਕੱਢਣ ਲੱਗ ਗਿਆ, ਅਬਿਊਜ਼ ਗਾਲਾਂ, ਗੰਦ ਬੋਲਣ ਲੱਗ ਗਿਆ, ਗੰਦੇ ਇਸ਼ਾਰੇ ਕਰਨ ਲੱਗ ਗਿਆ ਉੱਥੇ ਖੜ ਕੇ। ਤੇ ਸਾਰਿਆਂ ਨੂੰ ਕਹਿੰਦਾ, "ਮੈਂ ਪੈਸੇ ਵਾਪਸ ਨਹੀਂ ਕਰਨੇ।" ਅਸੀਂ ਕਿਹਾ, "ਸਾਡੀ ਟਿਕਟ ਵਾਪਸ ਕਰ ਦਿਓ, ਅਸੀਂ ਜਾ ਰਹੇ ਹਾਂ, ਅਸੀਂ ਨਹੀਂ ਜਾਣਾ ਤੇਰੀ ਬੱਸ ਤੇ।" ਕਹਿੰਦਾ, "ਮੈਂ ਤਾਂ ਐਵੇਂ ਬਦਤਮੀਜ਼ ਹਾਂ।"
ਆਰਡੀਨਰੀ ਬੱਸ ਸੀ?
ਹਾਂਜੀ।
ਆਰਡੀਨਰੀ ਬੱਸ ਸੀ PRTC ਦੀ?
ਹਾਂਜੀ। ਤੇ ਕਹਿੰਦਾ, "ਮੈਂ ਨਾ ਹੀ ਪੈਸੇ ਵਾਪਸ ਕਰਨੇ ਆ ਜੀ, ਠੀਕ ਹੈ, ਮੈਂ ਕੁਝ ਨਹੀਂ ਕਰਨਾ, ਮੈਂ ਤਾਂ ਬਦਤਮੀਜ਼ ਹਾਂ," ਕਹਿੰਦਾ। ਇਹ ਔਨ ਰਿਕਾਰਡ ਹੈ ਸਾਰਾ, ਗੱਡੀ 'ਚ CCTV camera ਲੱਗਾ।
ਕੋਈ ਗੱਡੀ ਨੰਬਰ ਪਤਾ ਹੈ ਤੁਹਾਨੂੰ?
ਹਾਂਜੀ, 14 ਕਿੰਨਾ ਸੀਗਾ?
PB 11 D।
ਗੱਡੀ ਨੰਬਰ ਪਤਾ ਕੋਈ?
ਹਾਂਜੀ, PB 11 DK 1495 number ਹੈ।
ਤੇ ਕਿੱਥੇ ਦੀ ਡਿਪੂ ਦੀ ਗੱਡੀ ਸੀ ਇਹ?
ਡਿਪੂ ਦੀ ਪਟਿਆਲੇ ਦੀ ਸੀਗੀ ਸਰ, ਪਟਿਆਲੇ ਆ ਰਹੀ ਸੀ।
ਅੱਛਾ, ਮੋਹਾਲੀ ਤੋਂ ਪਟਿਆਲੇ ਆ ਰਹੀ ਸੀ।
ਹਾਂਜੀ, ਪਰ ਮੋਹਾਲੀ ਤੋਂ ਪਟਿਆਲੇ ਆ ਰਹੀ ਸੀ ਸਰ।
ਤੇ ਹੋਰ ਵੀ ਕੋਈ ਬਦਤਮੀਜ਼ੀ ਕੀਤੀ ਉਹਨੇ ਡਰਾਈਵਰ?
ਸਰ, ਫਿਰ ਇਹਨੇ ਲਾਂਡਰਾ ਰੋਕਿਆ। ਲਾਂਡਰਾ ਮੈਂ ਆਪਣੀ ਸੇਫਟੀ ਵਾਸਤੇ ਇਹਦੀ ਪਿਕ ਖਿੱਚੀ। ਇਹਨੇ ਮੇਰੀ ਬਕਾਇਦਾ ਪਿਕ ਖਿੱਚੀ, ਕਹਿੰਦਾ ਤੂੰ SHO ਲੱਗੀ ਹੈ, ਤੂੰ SSP ਲੱਗੀ ਹੈ, ਤੂੰ ਕੀ ਲੱਗੀ ਹੈ ਜਿਹੜਾ ਮੇਰੀ ਫੋਟੋ ਖਿੱਚਣੀ ਹੈ ਇਹ ਜੀ ਉਹ ਜੀ। ਮੈਂ ਕਿਹਾ ਤੂੰ ਵੀ ਤਾਂ ਭਾਜੀ ਮੇਰੀ ਫੋਟੋ ਖਿੱਚੀ ਹੈ, ਤੁਸੀਂ ਵੀ ਮੇਰੀ ਫੋਟੋ ਖਿੱਚੀ ਹੈ, ਮੇਰੀ ਕਿਉਂ ਖਿੱਚੀ? ਇੱਕ ਕੁੜੀ ਦੀ ਫੋਟੋ ਖਿੱਚਣ ਦਾ ਰਾਈਟ ਨਹੀਂ ਹੈ ਇਹਨਾਂ ਕੋਲ। ਅਸੀਂ ਪਬਲਿਕ ਹਾਂ, ਪਬਲਿਕ ਖਿੱਚ ਸਕਦੇ ਹਾਂ, ਕੋਈ ਮਿਸਬਿਹੇਵ ਕਰੇਗਾ ਮੈਂ ਖਿੱਚ ਸਕਦੀ ਹਾਂ, ਇਹਨਾਂ ਦਾ ਕੋਈ ਬਿਹੇਵ ਮਤਲਬ ਨਹੀਂ ਹੈ।
ਬਾਅਦ ਵਿੱਚ ਬੱਸ ਸਟੈਂਡ ਤੇ ਵੀ ਤੁਹਾਡਾ ਰੌਲਾ ਪਿਆ?
ਹਾਂਜੀ, ਬੱਸ ਸਟੈਂਡ ਮੇਰੇ ਜੀਜਾ ਜੀ ਲੈਣ ਆਏ ਸੀਗੇ ਸਾਨੂੰ, ਠੀਕ ਹੈ। ਉਹਨਾਂ ਨੇ, ਅਸੀਂ ਉਤਰਦੇ ਪਏ ਸੀਗੇ, ਪਿੱਛੇ ਇਹ ਖੜਾ ਸੀ, ਮੇਰੇ ਜੀਜਾ ਜੀ ਨੇ ਸਿੰਪਲੀ ਕਿਹਾ, ਭਾਜੀ ਇਹ ਕੋਈ ਕੁੜੀਆਂ ਨਾਲ ਮਿਸਬਿਹੇਵ ਨਾ ਕਰਿਆ ਕਰੋ, ਠੀਕ ਤਰ੍ਹਾਂ ਬੋਲਿਆ ਕਰੋ। ਉਹ ਉਤਰਿਆ, ਉਹਨੇ ਹੱਥੋਂ ਕੜਾ ਉਤਾਰਿਆ, ਮਾਰਨ ਲੱਗ ਗਿਆ ਸਾਰਿਆਂ ਨੂੰ, ਕੁੱਟਣ ਮੇਰੇ ਕੁੱਟਿਆ, ਪਹਿਲੇ ਮੇਰੇ ਥੱਪੜ ਮਾਰਿਆ ਉਹਨੇ, ਠੀਕ ਹੈ, ਫਿਰ ਮੇਰੇ ਬ੍ਰਦਰ ਨੂੰ ਗਲਾਵੇ ਤੋਂ ਫੜ ਲਿਆ, ਪਿੱਛੋਂ ਦੀ ਮਾਰਿਆ।
ਕਿਹਨਾਂ ਨੂੰ ਮਾਰਨ ਲੱਗ?
ਦੇਖੋ ਮੇਰੇ ਫਿੰਗਰ ਤੇ ਵੀ ਲੱਗੀ ਹੈ, ਇੱਥੇ ਵੀ ਲੱਗੀ ਹੈ, ਸਾਰੀ ਚੋਟ ਲੱਗੀ ਹੈ ਮੇਰੇ, ਠੀਕ ਹੈ। ਮੇਰੇ ਬ੍ਰਦਰ ਦੇ ਪਿੱਠ ਇੱਥੇ ਮਾਰਿਆ, ਕੜਾ ਮਾਰਿਆ।
ਅੱਛਾ, ਕੰਡਕਟਰ ਵੱਲੋਂ ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ?
ਹਾਂਜੀ, ਕੰਡਕਟਰ ਵੱਲੋਂ ਕੁੱਟਮਾਰ ਕੀਤੀ ਗਈ।
ਤੇ ਹੁਣ ਕੰਪਲੇਨ ਦੇ ਦਿੱਤੀ, ਤੁਸੀਂ ਥਾਣੇ ਆਏ ਹੋ?
ਹਾਂਜੀ, ਅਸੀਂ ਕੰਪਲੇਂਟ ਦੇ ਦਿੱਤੀ ਹੋਈ ਹੈ।
ਕਿੱਦਾਂ ਦੀ ਕਾਰਵਾਈ ਦੀ ਇਨਸਾਫ ਕਰੋ ਕਿ ਉਹਨੇ ਡਰਿੰਕ ਵਗੈਰਾ ਵੀ ਕੀਤੀ ਸੀ ਡਰਾਈਵਰ ਨੇ?
ਡਰਿੰਕ ਵਗੈਰਾ ਨਹੀਂ ਕੀਤੀ ਸੀ ਸਰ। ਅਸੀਂ ਇਹ ਇਨਸਾਫ ਕਰਦੇ ਹਾਂ, ਜਿਹੜੀਆਂ ਲੇਡੀਜ਼ ਬੱਸ 'ਚ ਸਫ਼ਰ ਕਰਦੀਆਂ, ਕੰਡਕਟਰ ਲੋਕ ਇਹ ਸੋਚਦੇ ਆ ਕਿ ਜੇ ਫ੍ਰੀ ਸਫ਼ਰ ਕਰ ਰਹੀਆਂ ਤਾਂ ਸਾਡੇ ਸਿਰ ਤੇ ਕਰ ਰਹੀਆਂ। ਇਹ ਸਰਕਾਰ ਦੀ ਓਪਰਚੁਨਿਟੀ ਹੈ ਫ੍ਰੀ ਸਫ਼ਰ ਦੀ, ਇਹਨਾਂ ਦੀ
ਤੁਸੀਂ ਟਿਕਟ ਕਟਾਈ ਸੀ ਯਾਰ?
ਸਰ, ਆਧਾਰ ਕਾਰਡ ਤੇ ਕਰ ਰਹੇ ਸੀ।
ਆਧਾਰ ਕਾਰਡ ਦੇ।
ਬਿਲਕੁਲ ਸਰ, ਅਸੀਂ ਸਰਕਾਰ ਨੂੰ ਟੈਕਸ ਪੇ ਕਰਦੇ ਹਾਂ, ਟੈਕਸ ਸਰਕਾਰ ਨੇ ਸਾਨੂੰ ਦਿੱਤੀ ਹੋਈ ਹੈ, ਅਸੀਂ ਤਾਂ ਫਿਰ ਫਾਇਦਾ ਚੱਕਾਂਗੇ ਸਰ। ਆਧਾਰ ਕਾਰਡ ਤੇ ਅਸੀਂ ਟਿਕਟ ਕਟਾਈ ਸੀ ਸਰ।
ਤੇ ਹੁਣ ਪੁਲਿਸ ਦਾ ਕੀ ਕਹਿਣਾ ਹੈ? ਤੁਸੀਂ ਕਾਰਵਾਈ ਕਰਾ ਰਹੇ ਹੋ?
ਸਰ, ਪੁਲਿਸ ਤਾਂ ਕਹਿ ਰਹੀ ਹੈ ਅਸੀਂ ਦੇਖਦੇ ਹਾਂ ਕੀ ਮੈਟਰ ਹੈ, ਬਸ ਹਲੇ ਕੋਈ ਕਾਰਵਾਈ ਨਹੀਂ।
ਕੀ ਮਾਮਲਾ ਕੀ ਹੈ ਜੇ ਜਿਹੜਾ PRTC ਬੱਸ ਨਾਲ ਤੁਹਾਡਾ ਲੜਾਈ ਝਗੜਾ ਹੋਇਆ, ਮਾਮਲਾ ਕੀ ਹੈ, ਕਿੱਥੋਂ ਦੀ ਸ਼ੁਰੂ ਹੋਇਆ ਸੀ?
ਮਾਮਲਾ ਮੋਹਾਲੀ ਤੋਂ ਸ਼ੁਰੂ ਹੋਇਆ ਸੀ। ਅਸੀਂ ਮੋਹਾਲੀ ਗਏ ਹੋਏ ਸੀਗੇ, ਮੋਹਾਲੀ ਤੋਂ ਬੱਸ ਲਿੱਤੀ ਤੇ ਅਸੀਂ ਟਿਕਟ ਕਟਾ ਬੈਠੇ ਸੀਗੇ ਮੋਹਾਲੀ ਕੰਡਕਟਰ ਤੋਂ, ਤੇ ਥੋੜੀ ਜਿਹੀ ਅੱਗੇ ਪਹੁੰਚੇ, ਉਹ ਸਿਸਟਰ ਮੇਰੇ ਬੈਠੇ ਦੇ ਸੀ, ਇਹ ਕਹਿੰਦੇ ਵੀ ਖਿੜਕੀ ਖੁੱਲੀ ਰਹਿਣ ਦਿਓ, ਤੇ ਖਿੜਕੀ ਇਹ ਕਹਿੰਦਾ ਨਹੀਂ, ਖਿੜਕੀ ਬੰਦ ਕਰਨੀ ਹੈ। ਇਹ ਕਹਿੰਦਾ ਤੈਨੂੰ ਜ਼ਿਆਦਾ ਅੱਗ ਲੱਗੀ ਵੀ ਹੈ। ਕੰਡਕਟਰ ਬਦਤਮੀਜ਼ੀ ਨਾਲ ਬੋਲਿਆ। ਮੈਂ ਕਿਹਾ ਤੂੰ ਰਿਸਪੈਕਟ ਹਾਂਜੀ, ਤੇ ਮੈਂ ਉਸਨੂੰ ਸਿਰਫ ਇਹ ਕਿ ਮੈਂ ਕਿਹਾ ਤੂੰ ਇਦਾਂ ਕਿੱਦਾਂ ਬੋਲ ਰਿਹਾ ਤੂੰ ਕਰਕੇ, ਸਿਰਫ ਰਿਸਪੈਕਟ ਨਾਲ ਗੱਲ ਕਰ।
ਤੁਹਾਡੀ ਸਿਸਟਰ ਨੂੰ?
ਜੇ ਅਸੀਂ ਤੈਨੂੰ ਭਾਜੀ ਕਹਿ ਰਹੇ ਹਾਂ ਤਾਂ ਤੂੰ ਵੀ, ਤੇਰਾ ਵੀ ਰਾਈਟ ਬਣਦਾ ਤੂੰ ਰਿਸਪੈਕਟ ਦੇਵੇਂ। ਨਹੀਂ ਤੂੰ ਤੈਨੂੰ ਜ਼ਿਆਦਾ, ਮੈਨੂੰ ਵੀ ਫਾਲਤੂ ਬੋਲਣ ਲੱਗ ਗਿਆ, ਮੈਨੂੰ ਵੀ ਗਲਤ ਅਬਿਊਜ਼ ਕੀਤੇ ਉਸਨੇ, ਗਲਤ ਕਮੈਂਟ ਕੀਤੇ। ਫਿਰ ਇਸਨੇ ਉੱਥੇ 20-25 ਮਿੰਟ ਬੱਸ ਰੋਕ ਲਈ, ਕਹਿੰਦਾ ਕਰ ਲਓ ਜੋ- ਮੋਹਾਲੀ ਦੇ ਵਿੱਚ, ਮੋਹਾਲੀ ਡਿਪੂ ਤੋਂ ਮਤਲਬ ਆਪਾਂ 2 ਕਿਲੋਮੀਟਰ ਅੱਗੇ ਆਏ, ਇਹਨੇ ਬੱਸ ਰੋਕ ਲਈ ਜੀ ਉੱਥੇ, ਠੀਕ ਹੈ। ਕਹਿੰਦਾ ਕਰ ਲਓ ਜੋ ਕਰਨਾ ਹੈ, ਮੈਂ ਬੱਸ ਨਹੀਂ ਅੱਗੇ ਲੈ ਕੇ ਜਾਂਦਾ।
ਕੰਡਕਟਰ ਵੱਲੋਂ ਇਹ?
ਕੰਡਕਟਰ ਵੱਲੋਂ ਇਹ ਗੱਲ ਕਹੀ ਕਿ ਡਰਾਈਵਰ ਵਿਚਾਰਾ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ, ਡਰਾਈਵਰ ਸਮਝਾ ਰਿਹਾ ਸੀਗਾ, ਡਰਾਈਵਰ ਦਾ ਕੋਈ ਕਸੂਰ ਨਹੀਂ ਹੈ। ਤੇ ਕੰਡਕਟਰ ਕਹਿੰਦਾ ਕਰ ਲਓ ਜੋ ਕਰਨਾ, ਮੈਂ ਇਹ ਬੱਸ ਨਹੀਂ ਜਾਂਦੀ ਅੱਗੇ। ਫਿਰ ਇਸ ਨੇ ਸਾਨੂੰ ਵੀਡੀਓ ਰਿਕਾਰਡਿੰਗਾਂ ਦੀ ਧਮਕੀ ਦਿੱਤੀ, ਕਹਿੰਦਾ ਵੀਡੀਓ ਚੱਲ ਰਹੀ ਹੈ। ਮੈਂ ਕਿਹਾ ਕਢਵਾਓ ਵੀਡੀਓ, ਕੌਣ ਅਬਿਊਜ਼ ਕਰ ਰਿਹਾ, ਠੀਕ ਹੈ। ਤੇ ਉਸ ਤੋਂ ਬਾਅਦ ਇਸ ਨੇ ਫਿਰ ਰਸਤੇ ਦੇ ਵਿੱਚ ਲਾਂਡਰਾ ਆ ਕੇ ਬੱਸ ਦੀ ਬ੍ਰੇਕ ਮਾਰਤੀ, ਕਹਿੰਦਾ ਬੱਸ ਮੈਂ ਥਾਣੇ ਲੈ ਕੇ ਜਾਊਂਗਾ। ਮੈਂ ਕਿਹਾ ਵੀਰ ਜੀ ਲੈ ਜਾਓ ਥਾਣੇ।
ਤੁਸੀਂ ਥਾਣੇ ਲੈ ਜਾਓ। ਅਸੀਂ ਇਹ ਤਾਂ ਵੀ ਉੱਥੇ ਵੀ ਇਹਨੇ 15 ਮਿੰਟ ਬ੍ਰੇਕ ਲਗਾਈ ਬੱਸ ਦੀ, ਮਤਲਬ ਟੋਟਲ 35-40 ਮਿੰਟ ਇਸਨੇ ਬੱਸ ਨੂੰ ਡਿਲੇ ਕੀਤਾ, ਸਵਾਰੀਆਂ ਵੀ ਡਿਲੇ ਹੋਈਆਂ, ਸਭ ਕੁਝ ਡਿਲੇ ਹੋਇਆ। ਇੱਥੇ ਆ ਕੇ ਸਾਨੂੰ ਪਟਿਆਲੇ ਆ ਪਹੁੰਚੇ ਅਸੀਂ ਤੇ ਜੀਜਾ ਜੀ ਸਾਨੂੰ, ਸਾਡੇ ਫੈਮਿਲੀ ਸਾਨੂੰ ਲੈਣ ਆਈ ਸੀਗੀ ਬੱਸ ਸਟੈਂਡ ਦੇ ਉੱਤੇ, ਤੇ ਉਹਨਾਂ ਨੂੰ ਸਾਰੀ ਗੱਲ ਤਾਂ ਅਸੀਂ ਫੋਨ ਤੇ ਦੱਸ ਚੁੱਕੇ ਸੀਗੇ ਆਲਰੇਡੀ। ਤੇ ਉਹਨਾਂ ਨੇ ਸਿਰਫ ਇਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਮਗਰ ਇਸ ਬੰਦੇ ਨੇ ਆਪਣਾ ਕੜਾ ਉਤਾਰਿਆ ਤੇ ਇਸਨੇ ਮਾਰ ਕੁਟਾਈ ਕਰਨਾ ਸ਼ੁਰੂ ਕਰਤੀ।
ਤੁਹਾਨੂੰ ਵੀ ਮਾਰਿਆ, ਤੁਹਾਡੇ ਸਿਸਟਰ ਨੂੰ ਵੀ ਮਾਰਿਆ?
ਹਾਂਜੀ, ਉਹਦੇ ਦੇਖੋ ਹੱਥ ਦੇ ਉੱਤੇ।
ਹੁਣ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਹੈ?
ਹਾਂਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਇਨਸਾਫ ਮੰਗਦੇ ਹੋ?
ਸਰ, ਮੈਂ ਤਾਂ ਇਹੀ ਕਹਿਣਾ ਕਿ ਜਿਹੜਾ ਵੀ ਬੱਸ ਕੰਡਕਟਰ ਹੈ, ਬੱਸ ਵਾਲਾ, ਸਰਕਾਰੀ ਬੱਸ ਚਲਾ ਰਿਹਾ, ਪ੍ਰਾਈਵੇਟ ਚਲਾ ਰਿਹਾ, ਸਿਰਫ ਲੇਡੀਜ਼ ਦੀ ਰਿਸਪੈਕਟ ਕਰੋ। ਮੈਂ ਹੋਰ ਕਿਸੇ ਤੋਂ ਕੋਈ ਸਾਨੂੰ ਕੋਈ ਡਿਮਾਂਡ ਨਹੀਂ ਕੋਈ।
ਬੱਸ ਨੰਬਰ ਪਤਾ ਹੈ ਕੋਈ ਕਿਤੇ ਕਿਹੜੀ ਡਿਪੂ ਦੀ ਬੱਸ ਸੀ ਇਹ?
ਇਹ ਮੋਹਾਲੀ ਤੋਂ ਚੱਲੀ ਸੀ, ਪਟਿਆਲੇ ਪਹੁੰਚੀ।
ਪਟਿਆਲਾ, ਕੋਈ ਬੱਸ ਨੰਬਰ ਪਤਾ ਹੈ ਤੁਹਾਨੂੰ?
ਬੱਸ ਨੰਬਰ ਮੈਂ
ਬੱਸ ਨੰਬਰ ਪਤਾ ਹੈ ਜੀ ਕੁਝ?
ਹਾਂਜੀ, PB 11 DK 1495।
ਇਹ ਮੋਹਾਲੀ ਡਿਪੂ ਦੀ ਬੱਸ ਸੀ?
ਇਹ ਸਾਨੂੰ ਨਹੀਂ ਪਤਾ ਮੋਹਾਲੀ ਡਿਪੂ ਦੀ ਹੈ, ਇੰਨਾ ਪਤਾ ਮੋਹਾਲੀ ਤੋਂ ਪਟਿਆਲੇ ਆ ਰਹੀ।
ਥਾਣੇ ਆਏ ਹੋ ਤੁਸੀਂ?
ਹਾਂਜੀ।
ਉਹ ਡਰਾਈਵਰ ਕੰਡਕਟਰ ਵੀ ਆਏ ਹੋਏ ਆ?
ਡਰਾਈਵਰ ਨਹੀਂ, ਕੰਡਕਟਰ I think ਆਇਆ ਹੋਵੇ, ਮੈਨੂੰ ਪਤਾ ਨਹੀਂ ਆਇਆ। ਅਸੀਂ ਤਾਂ ਆਪਣੇ ਵੱਲੋਂ ਕੰਪਲੇਂਟ ਦੇਣ ਆਏ ਹਾਂ ਜੀ।
ਨਾਮ ਹੈ ਜੀ?
ਮੇਰਾ ਅਨੁਜ ਨੇ ਜੀ।
ਅਨੂ ਜੀ, ਕਿੱਥੇ ਕੰਮ ਕਰਦੇ ਹੋ?
ਮੈਂ PRTC ਦਾ ਕੰਡਕਟਰ ਹਾਂ ਜੀ, ਚੰਡੀਗੜ੍ਹ ਡਿਪੂ ਜੀ।
ਪੱਕੇ? ਪੱਕੇ?
ਨਹੀਂ ਜੀ, ਕੱਚੇ ਆਊਟਸੋਰਸ।
ਅੱਛਾ, ਮਾਮਲਾ ਕੀ ਹੈ? ਲੇਡੀਜ਼ ਤੇ ਇਲਜ਼ਾਮ ਲਾ ਰਹੀ ਹੈ ਤੁਸੀਂ ਕੁੱਟਮਾਰ ਕਰ ਰਹੇ ਹੋ।
ਮਾਮਲਾ ਤਾਂ ਇਦਾਂ ਹੈ ਜੀ, ਅਸੀਂ ਜੀ 4:25 ਮੋਹਾਲੀ ਤੋਂ ਚੱਲੇ ਸੀ ਪਟਿਆਲੇ ਨੂੰ ਜੀ। ਅਸੀਂ ਖੁੰਬੜਾ ਚੌਂਕ ਤੋਂ ਸਵਾਰੀਆਂ ਚੱਕ ਕੇ ਬਾਰੀਆਂ ਬੰਦ ਕਰਤੀਆਂ, ਸੋਹਾਣਾ ਸਾਹਿਬ ਲਾਈਟਾਂ ਦੇ ਸਵਾਰੀ ਧੱਕਾ ਕਰਦੀ ਹੈ, ਗੱਡੀ ਇੱਧਰ ਮੁੜਦੀ ਹੈ, ਸਵਾਰੀ ਧੱਕੇ ਨਾਲ ਚੜ੍ਹਦੀ ਹੈ ਜੀ। ਮੈਂ ਬਾਰੀ ਬੰਦ ਕਰਤੀ, ਬਾਰੀ ਬੰਦ ਕਰਕੇ ਮੁੜਿਆ, ਉਹ ਕਹਿੰਦੀ ਬਾਰੀ ਖੋਲੋ ਜੀ। ਮੈਂ ਕਿਹਾ ਸਬਰ ਰੱਖੋ ਜੀ, ਅੱਗੇ ਅੱਡੇ ਤੇ ਖੋਲਾਂਗੇ ਜਾ ਕੇ।
ਕਿਹੜੀ ਬਾਰੀ ਖੋਲਣ ਨੂੰ ਕਹਿ ਰਹੇ ਸੀ? ਬਾਰੀ ਦੋ ਹੁੰਦੀਆਂ, ਇੱਕ ਤਾਂ ਸਰ ਦਰਵਾਜ਼ਾ ਹੁੰਦਾ ਤੁਹਾਡਾ।
ਨਹੀਂ ਜੀ, ਜਿਹੜੀ ਅੱਗੇ ਜਿੱਥੋਂ ਸਵਾਰੀਆਂ ਚੜ੍ਹਦੀਆਂ ਨੇ ਅਗਲੇ ਪਾਸੇ ਜੀ।
ਓਕੇ।
ਮੈਂ ਜੀ ਅੱਡੇ ਤੇ ਖੋਲਾਂਗੇ, ਉੱਥੋਂ ਸਵਾਰੀਆਂ ਚੜਾਵਾਂਗੇ। ਇੰਨੀ ਗੱਲ ਕਹੀ ਹੈ ਜੀ, ਕਹਿੰਦੀ ਤੂੰ ਮੇਰੇ ਨਾਲ ਬਦਤਮੀਜ਼ੀ ਕਰੀ, ਮੈਨੂੰ ਛੇੜਨ ਦੀ ਕੋਸ਼ਿਸ਼ ਕੀਤੀ। ਮੈਂ ਉੱਥੇ ਗੱਡੀ ਸਾਈਡ ਦਾ ਦੀ, ਸਵਾਰੀਆਂ ਨੇ ਮੈਨੂੰ ਕਹਿ ਵੀ ਚਲੋ ਕੋਈ ਨਾ, ਉੱਥੇ ਅਸੀਂ ਚੱਲ ਪਏ ਜੀ। ਲਾਂਡਰਾ ਆ ਕੇ <clears throat> ਮੈਂ ਟਿਕਟਾਂ ਕੱਟ ਰਿਹਾ, ਉਹ ਮੈਡਮ ਨੇ ਜੀ ਆਪਣੇ ਫੋਨ 'ਤੇ ਮੇਰੀਆਂ ਫੋਟੋਆਂ ਖਿੱਚੀਆਂ। ਮੈਨੂੰ ਕਿਹਾ ਮੈਂ ਤੁਸੀਂ ਫੋਟੋ ਨਾ ਖਿੱਚੋ, ਤੁਸੀਂ ਕੰਪਲੇਂਟ ਪਹਿਲਾਂ ਉਹਨਾਂ ਨੇ ਮੇਰੀ ਫੋਟੋ ਖਿੱਚੀ।
ਤੁਸੀਂ ਵੀ ਖਿੱਚੀਆਂ ਫੋਟੋ? ਅੱਛਾ।
ਮੈਨੂੰ ਕਿਹਾ ਤੁਸੀਂ ਫੋਟੋ ਨਾ ਖਿੱਚੋ, ਤੁਸੀਂ ਕੰਪਲੇਂਟ ਕਰਨੀ ਹੈ ਮੇਰੀ ਕੰਪਲੇਂਟ ਕਰ ਦਿਓ। ਉਹ ਹਟੇ ਨਹੀਂ ਜੀ, ਉਹਨਾਂ ਨੇ ਫੋਟੋ ਖਿੱਚੀ, ਵੀਡੀਓ ਬਣਾਈ। ਫਿਰ ਮੈਂ ਆਪਣੇ ਬਚਾਅ ਵਾਸਤੇ ਉਹਨਾਂ ਦੀ ਫੋਟੋ ਖਿੱਚੀ। ਅਸੀਂ ਉੱਥੋਂ ਚੱਲ ਪਏ ਜੀ। ਅਸੀਂ ਪਟਿਆਲੇ ਜਦ ਪਹੁੰਚੇ, ਆਪਣਾ ਪਟਿਆਲੇ ਅੱਡੇ ਵੜਨ ਲੱਗੇ ਜੀ, ਉਹਨਾਂ ਨੇ ਅੱਗੇ ਇਨੋਵਾ ਗੱਡੀ ਲਾ ਲਈ। ਮੈਂ ਗੱਡੀ ਸਾਈਡ ਕਰਾਉਣ ਵਾਸਤੇ ਬਾਰੀ ਦੇ ਖੜਿਆ, ਜਿਹੜੀ ਪਿੱਛੇ ਨਾਲ ਸਵਾਰੀ ਬਹਿ ਗਈ ਜੀ ਬੰਦਾ, ਉਹਨੇ ਮੈਨੂੰ ਧੱਕਾ ਦੇ ਕੇ ਥੱਲੇ ਕਰਤਾ ਜੀ। ਜਿਹੜੇ ਪੰਜ ਛੇ ਮੁੰਡੇ ਸੀ ਉਹ ਮੈਨੂੰ ਪੈ ਗਏ ਜੀ।
ਪਟਿਆਲੇ?
ਪਟਿਆਲੇ ਅੱਡੇ ਤੇ ਚੜਨ ਦੇ।
ਲੇਕਿਨ ਸਰ, ਵੀਡੀਓ ਵੀ ਤੁਸੀਂ ਦਿਖ ਰਹੇ ਹੋ ਕਿ ਤੁਸੀਂ ਉਹਨਾਂ
ਉਹ ਪਹਿਲਾਂ ਵਾਲੀ ਵੀਡੀਓ ਕਢਾਓ ਜੀ, ਉੱਥੋਂ ਪਾਰਕ ਵਾਲੇ ਕੈਮਰੇ ਲੱਗੇ ਆ, ਉਹਨਾਂ 'ਚ ਸਾਰਾ ਕੁਝ ਆ ਜਾਏਗਾ, ਪਹਿਲ ਕਿਹਨੇ ਕਰੀ ਜੀ।
ਉਹ ਕਹਿੰਦੇ ਕਿ ਤੁਸੀਂ ਗਾਲਾਂ ਕੱਢੀਆਂ, ਕਿ ਚੀਪ ਲੈਂਗੁਏਜ ਯੂਜ਼ ਕੀਤੀ ਹੈ ਕਿ ਤੁਹਾਨੂੰ
ਉਹ ਇਹ ਸਵਾਰੀਆਂ ਗਵਾਹ ਨੇ ਜੀ, ਮੇਰੇ ਕੋਲ ਸਾਰੀਆਂ ਸਵਾਰੀਆਂ ਦਾ ਨੰਬਰ ਹੈ ਜੀ, ਸਵਾਰੀਆਂ ਆਪਣੇ ਬਿਆਨ ਦੇ ਦੇਣਗੀਆਂ।
ਤੇ ਹੁਣ ਪੁਲਿਸ ਥਾਣੇ ਆਏ ਹੋ ਕੀ?
ਪੁਲਿਸ ਥਾਣੇ ਆਏ ਆ ਜੀ, ਇੱਥੇ ਆਪਣੀ ਗੱਲਬਾਤ ਹੋ ਗਈ ਜੀ, ਜਿਹੜਾ ਮਾਮਲਾ ਕੱਲ੍ਹ ਨੂੰ ਜੀ।
ਇਹਨਾਂ ਨੇ ਬਦਸਲੂਕੀ ਕੀਤੀ ਕਿ ਤੁਸੀਂ ਕੀਤੀ ਸੀ? ਲੇਕਿਨ ਉਹ ਇਲਜ਼ਾਮ ਬਾਰ-ਬਾਰ ਤੁਹਾਡੇ ਉੱਤੇ ਲਾ ਰਹੇ ਆ ਕਿ ਤੁਹਾਡੇ ਵੱਲੋਂ
ਉਹ ਤਾਂ ਸਵਾਰੀਆਂ ਗਵਾਹ ਦੇ ਦੇਣਗੇ।
ਗੱਡੀ ਰੋਕੀ ਹੈ ਕਹਿੰਦੇ।
ਜਿਹੜੀਆਂ ਜਿਹੜੀਆਂ ਸਵਾਰੀਆਂ, ਖਰੜ ਅਸੀਂ ਗਏ ਨਹੀਂ ਜੀ, ਖਰੜ ਦਾ ਅਸੀਂ ਜਾਣਾ ਹੀ ਨਹੀਂ ਹੁੰਦਾ, ਖਰੜ ਦਾ ਸਾਡਾ ਰੂਟ ਹੀ ਨਹੀਂ ਹੈਗਾ ਜੀ। ਅਸੀਂ ਉੱਥੇ ਖੰਬੜਾ ਚੌਂਕ ਜ਼ਰੂਰ ਗੱਡੀ ਰੋਕੀ, ਉਹਦੇ ਸਵਾਰੀਆਂ ਨੇ ਕਿਹਾ ਬਈ ਚਲੋ ਗੱਲ ਇੱਥੇ ਨਿਬੇੜੋ। ਮੈਂ ਉੱਥੇ ਗੱਲ ਨਿਬੇੜ ਕੇ ਟਿਕਟਾਂ ਕੱਢ ਕੇ ਆਪਣੀ ਸੀਟ ਤੇ ਬਹਿ ਗਿਆ।
ਉਹ ਲੇਡੀਜ਼ ਤੇ ਉਹਨਾਂ ਦਾ ਮੇਰੇ ਖਿਆਲ ਦੇ ਬ੍ਰਦਰ ਉਹ ਜ਼ਖਮੀ ਹੋਏ ਪਿਆ, ਹੁਣ ਤੁਸੀਂ ਕੁੱਟਮਾਰ ਕੀਤੀ ਕਿ ਆਪੇ?
ਉਹਦਾ ਜੀ ਉੱਥੇ ਕੈਮਰੇ ਸਾਰਾ ਕੁਝ ਆ ਜਾਏਗਾ ਜੀ, ਪਹਿਲ ਕਿਹਨੇ ਕੀਤੀ ਹੈ ਕਿਹਨੇ ਨਹੀਂ ਜੀ। ਮੈਂ ਤਾਂ ਆਪਣੇ ਬਚਾਅ ਕੀਤੇ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਇਨਸਾਫ ਕਰਨ ਮੰਗਦੇ ਹੋ?
ਕਾਰਵਾਈ ਕੁਝ ਨਹੀਂ ਜੀ, ਮੇਰੀ ਤਬੀਅਤ ਠੀਕ ਨਹੀਂ ਹੈ, ਮੇਰੇ ਸਿਰ ਤੇ ਉਹਨਾਂ ਨੇ ਗੁੰਮ ਚੋਟਾਂ ਮਾਰੀਆਂ ਜੀ। ਮੈਂ ਆਪਣਾ ਹੁਣ ਅੱਗੇ ਕਾਰਵਾਈ ਦੇਖਦੇ ਹਾਂ ਕੀ ਕਰਦੇ ਪ੍ਰਸ਼ਾਸਨ।
ਕਿੰਨੇ ਲੋਕ ਸੀ ਜਿਨ੍ਹਾਂ ਨੇ ਜ਼ਖਮ?
ਉਹ 6-7 ਜੀ, ਇੱਕ ਗੱਡੀ, ਇੱਕ ਐਕਟਿਵਾ ਜੀ, ਗੱਡੀ ਬਿਨਾਂ ਨੰਬਰ ਦੀ ਜੀ, ਇਨੋਵਾ।
ਪਟਿਆਲਾ ਡਿਪੂ ਦੀ ਗੱਡੀ ਹੈ?
ਇਹ ਚੰਡੀਗੜ੍ਹ ਡਿਪੂ ਦੀ ਹੈ ਜੀ। ਉਹਨਾਂ ਕੋਲ।